ਬਲਾਕ ਰੂੜਕ ਕਲਾ ਦੇ ਦੀਨ ਪਿੰਦੇ ਬਲਾਕ ਸੰਪਤੀ ਚੋਨ ਪਾਸਲਾ ਤੋਂ ਸਰਪੰਚ ਗੁਰਵਿੰਦਰ ਸਿੰਘ ਦੀ ਤਰਨ ਪਤਨੀ ਜਸਪਾਲ ਕੌਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ ਇਸ ਵੰਦੀ ਜਾਣਕਾਰੀ ਦਿੰਦੇ ਸਰਪੰਚ ਗੁਰਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਆਪ ਪਿੰਡ ਪਾਸਲਾ ਦੇ ਸਰਪੰਚ ਦੀ ਚੋਣ ਵੀ ਆਜ਼ਾਦ ਉਮੀਦਵਾਰ ਵਜੋਂ ਲੜੀ ਸੀ ਜਿਸ ਤੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਮਾਣ ਬਖਸ਼ਿਆ ਉਹਨਾਂ ਕਿਹਾ ਕਿ ਹੁਣ ਬਲਾਕ ਸੰਪਤੀ ਜ਼ੋਨ ਪਾਸਲਾ ਤੋਂ ਵੀ ਮੇਰੀ ਪਤਨੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ ਇਸ ਮੌਕੇ ਜਹਦਾਰ ਗੁਰਦਾਵਰ ਸਿੰਘ ਪਾਂਚਾ ਰਾਮ ਪ੍ਰੀਤਨ ਡਾਕਟਰ ਚਮਕੌਰ ਪਾਸਲਾ ਬੂਟਾ ਸਿੰਘ ਛੋਟੀ ਸਿੰਘ ਪ੍ਰਧਾਨ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਵਿੰਦਰ ਸਿੰਘ ਸਰਪੰਚ ਪਿੰਡ ਪਾਸਲਾ ਪਿੰਡ ਪਾਸਲਾ ਦੀਆਂ ਸੰਗਤਾਂ ਖੋਲਪੁਰ ਦੀਆਂ ਸੰਗਤਾਂ ਪਿੰਡ ਜੇਤੋਵਾਲ ਦੀ ਸੰਗਤ ਸਾਡੇ ਨਾਲ ਲੱਗਦੇ ਪਿੰਡ ਤਗੜਾ ਦੀਆਂ ਸੰਗਤਾਂ ਤੇ ਨਾਲ ਦੂਜਾ ਪਿੰਡ ਸਾਡੇ ਸੈਦੋਵਾਲ ਹੈਗਾ ਜੀ ਇਹ ਪੰਜਾ ਪਿੰਡਾਂ ਦੀ ਬਲਾਕ ਸੰਪਤੀ ਦੀ ਇਲੈਕਸ਼ਨ ਆਈ ਹੈ ਜੀ ਅਸੀਂ ਇਹ ਮੈਂ ਆਪਣੀ ਵਾਈਫ ਜਸਪਾਲ ਕੌਰ ਨੂੰ ਖੜਿਆ ਕੀਤਾ ਜੀ ਬਲਾਕ ਸੰਪਤੀ ਲੜਨ ਲਈ ਇਸ ਲਈ ਮੈਂ ਸਾਰੇ ਨਗਰ ਨਿਵਾਸੀ ਜਿੰਨੇ ਪਿੰਡਾਂ ਦਾ ਮੈਂ ਨਾਂ ਲਿਆ ਇਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਆਜ਼ਾਦ ਤੌਰ ਤੇ ਖੜੇ ਆ ਅਸੀਂ ਸਰਪੰਚੀ ਵੀ ਅੱਗੇ ਪਾਸੇ ਦੀ ਆਜ਼ਾਦ ਲੜੀ ਸੀ ਹੁਣ ਅਸੀਂ ਬਲਾਕ ਸੰਪਤੀ ਵੀ ਆਜ਼ਾਦ ਲੜ ਰਹੇ ਆ ਜਿੰਨੀਆਂ ਸਿਆਸੀ ਪਾਰਟੀਆਂ ਪੰਜਾਬ ਦੀਆਂ ਸਾਡੇ ਲਈ ਸਾਰੀਆਂ ਹੀ ਸਤਿਕਾਰਯੋਗ ਆ ਅਸੀਂ ਸਾਰਿਆਂ ਦਾ ਹੀ ਸਤਿਕਾਰ ਕਰਦੇ ਆ ਪਾਰਟੀਆਂ ਵੀ ਸਾਰੀਆਂ ਸਾਰੀਆਂ ਸਾਰੇ ਜਿੰਨੀਆਂ ਵੀ ਹੈਗੀਆਂ ਸਾਡਾ ਸਤਿਕਾਰ ਕਰਦੀਆਂ ਅਸੀਂ ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦੇ ਆ ਸਾਰੇ ਨਗਰ ਨਿਵਾਸੀਆਂ ਨੂੰ ਫੇਰ ਜਿੰਨੇ ਪਿੰਡਾਂ ਦਾ ਮੈਂ ਨਾਮ ਲਿਆ ਵਿਸ਼ਵਾਸ ਤੋਂ ਉਹਨਾਂ ਕਿ ਮੈਂ ਆਪਣੀ ਵਾਇਫ ਨੂੰ ਆਜ਼ਾਦ ਤੌਰ ਤੇ ਕਿਸੇ ਪਾਰਟੀ ਦੇ ਚਿੰਨ੍ਹ ਤੋਂ ਅਸੀਂ ਇਲੈਕਸ਼ਨ ਨਹੀਂ ਲੜਦੇ ਅਸੀਂ ਆਜ਼ਾਦ ਤੌਰ ਤੇ ਲੜ ਲਏ ਆ ਇਸ ਲਈ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ ਇਹ ਪਹਿਲੀ ਤੇ ਖੀਨ ਦੀ ਬੇਨਤੀ ਹੈ ਜੀ ਇਹ ਤੁਹਾਨੂੰ ਸਾਰਿਆਂ ਸੰਗਤਾਂ ਪ੍ਰਵਾਨ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ